ਜੀ ਕੁਝ ਵੀ ਨਹੀਂ ਠੀਕ ਠੀਕ ਚੰਗੇ ਪਰ ਬੈਠੇ ਇਹਨਾਂ ਕੋਲ ਗੱਲ ਕਰਦੇ ਜੀ ਚੱਲੇ ਬਲੇ ਆਇਆ ਮੈਨੂੰ ਕਹਿੰਦਾ ਐਨੂੰ ਮੈਨੂੰ ਹਣਾ ਦਾਖਲ ਕਰਾ ਦੇ ਲੱਤਾਵਾਵਾ ਬਹੁਤ ਦੁਖਦਿਆ ਪਰ ਇਹ ਗੁਲੂ ਗੋਸ਼ ਲਵਾਉਂਦੇ ਨੇ ਤਿੰਨ ਦਿਨ ਮੈਂ ਕਿਹਾ ਜੰਦਨ ਨੂੰ ਫਰਕ ਨਹੀਂ ਪੈਂਦਾ ਮੈਂ ਕਿਹਾ ਜੰਦਨ ਨੂੰ ਦਾਖਲ ਕਰਾ ਦਾਂ ਇੱਕ ਵੈਗ ਲੱਗਿਆ ਸੀ ਹੋਰ ਵੱਧ ਨਹੀਂ ਪੀਤੀ ਸੀ ਵੀ ਅਸੀਂ ਕਹੀਏ ਜਾਦੇ ਪੀਤੀ ਨਾ ਤੋ ਕੇ ਆਇਆ ਇਹਨਾਂ ਨੂੰ ਆ ਕੇ ਮੈਂ ਦੱਸਿਆ ਮੈਂ ਕਿਹਾ ਇਹਨੂੰ ਇਦਾਂ ਇਦਾਂ ਹੁੰਦਾ ਲੱਤਾਵਾਵਾ ਬਹੁਤ ਦੁਖਦਿਆ ਗੁੱਸਾ ਉਹ ਝੜਦਾ ਕਹਿੰਦੇ ਕਿ ਅਸੀਂ ਜੀ ਕਹਿੰਦੇ ਅਸੀਂ ਹੈਂਡਲ ਕਰ ਲਾਂਗੇ ਤੁਸੀਂ ਟੈਨਸ਼ਨ ਨਾ ਲਓ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜਦੋਂ ਗਲੂਕੋਜ਼ ਲੈਣ ਆਏ ਨਾ ਜਦੋਂ ਟੈਸਟ ਕਰਨਾ ਹੈ ਡਾਕਟਰ ਆਇਆ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਇਹਨਾਂ ਨੇ ਨਾ ਪੀਤੀ ਆ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਟੈਨਸ਼ਨ ਨਾ ਲਓ ਇਹਨਾਂ ਨੇ ਟੀਕਾ ਲਾਇਆ ਅਸੀਂ 15-20 ਮਿੰਟ ਬੈਠੀਆਂ ਰਹੀਆਂ ਕੋਲੀ ਬੈਠੀਆਂ ਘਰਾੜੇ ਮਾਰਦਾ ਰਸ ਹੋ ਗਿਆ ਇੱਕੋ ਦਾ ਮੇਰਾ ਹੱਥ ਨੀਲਾ ਫਿਰਦਾ ਰ ਹੱਥ ਲਮਕਦਾ ਮੈਂ ਕਿਹਾ ਉੱਪਰ ਰਜਨੂ ਹੱਥ ਦੇਖਿਆ ਤਾਂ ਨੀਲਾ ਫਿਰ ਗਿਆ ਡਾਕਟਰ ਨੂੰ ਬੁਲਾਇਆ ਤਾਂ ਕਹਿੰਦੇ ਹੈ ਹੈਨੀ ਅਜੀਬ ਦੱਸਦੇ ਆ ਬ੍ਰਦਰਸਾ ਜੀ ਪੰਕਜ ਸ਼ਰਮਾ ਠੀਕ ਆ ਜੀ ਇਹਨਾਂ ਨੂੰ ਸਰਪ ਅਸੀਂ ਟ੍ਰੀਟਮੈਂਟ ਲਿਸਟ ਕਰਕੇ ਲੈ ਗਏ ਚਲੋ दारू ਛੱਡ ਦੋਗਾ ਜਾਂ ਕਿਦਾਂ ਵੀ ਆ ਠੀਕ ਆ ਜੀ ਇਹ ਕਹਿੰਦੇ ਕੋਈ ਨਹੀਂ ਸੰਭਾਲ ਮੈਂ ਹੈਂਡਲ ਕਰ ਲਵਾਂਗੇ ਠੀਕ ਆ ਜੀ ਜਦ ਇਹਨਾਂ ਨੂੰ ਪਤਾ ਆਇਆ ਉਸ ਬੰਦੇ ਨੇ ਡਰਿੰਕ ਕੀਤੀ ਹੋ ਬ੍ਰਦਰ ਮੈਨੇ ਡਰਿੰਕ ਕੀਤੀ ਹੋ ਠੀਕ ਆ ਜੀ ਫੇ ਇਹਨਾਂ ਨੂੰ ਪਤਾ ਚਾਹੀਦਾ ਇੰਜੈਕਸ਼ਨ ਕਿਉਂ ਲਗਾਇਆ ਇਹਨਾਂ ਨੇ ਉਹ ਇੰਜੈਕਸ਼ਨ ਲਗਾਇਆ ਲਗਾਉਣ ਦੇ ਨਾਲ ਮੇਰਾ ਬ੍ਰਦਰ ਨਾਲ ਹੀ ਥੋੜੀ ਚਿਰ ਬਾਅਦ 5-10 ਮਿੰਟ ਬਾਅਦ ਨੀਲਾ ਫੇਲ ਗਿਆ ਉਸ ਤੋਂ ਬਾਅਦ ਪੂਰਾ ਹੋ ਗਿਆ ਉਹ ਉਸ ਤੋਂ ਬਾਅਦ ਭਾਈ ਅੰਦਰ ਵੀ ਨਹੀਂ ਗਿਆ ਸਾਨੂੰ ਉਸ ਤੋਂ ਬਾਅਦ ਬਾਹਰ ਬੈਠੇ ਆ ਸਾਨੂੰ ਇਹਨੇ ਅੰਦਰ ਨਹੀਂ ਬੜਨ ਦਿੱਤਾ ਫੇ 20 25 ਮਿੰਟਾਂ ਬਾਅਦ ਦੋ ਮੁਲਾਜ਼ਮ ਆਏ ਆ ਪੁਲਿਸ ਮੁਲਾਜ਼ਮ ਆਏ ਆ ਦੋ ਜਿਸ ਵੇਲੇ ਪੁਲਿਸ ਮੁਲਾਜ਼ਮ ਆਏ ਮੇਰਾ ਮੱਥਾ ਖਰਾਬ ਹੋਇਆ ਮੈਂ ਫੇ ਸ਼ੀਸ਼ਾ ਅੰਦਰ ਖੋਲ ਕੇ ਜ਼ਬਰਦਸਤੀ ਮੈਂ ਅੰਦਰ ਗਿਆ ਆ ਜੀ ਫੇ ਉਸ ਤੋਂ ਬਾਅਦ ਕਹਿੰਦੇ ਤੁਸੀਂ ਜੋ ਕਰਨਾ ਕਰ ਲੋ ਡਾਕਟਰ ਅੰਦਰ ਨਹੀਂ ਬੜਨ ਦਿੰਦਾ ਸਾਡਾ ਇਹਨੇ ਮੇਰਾ ਭਰਾ ਨਿਕਾ ਉਹਦੀ ਕੀ ਉਮਰ ਸੀ ਜਿਹੜੇ 30 ਸਾਲ ਦੀ ਉਮਰ ਆ ਨਿਕਾ ਜਿਹੜਾ ਉਹਦਾ ਬੱਚਾ ਆ 2 ਸਾਲ 3 ਸਾਲ ਦਾ ਬੱਚਾ ਛੋਟਾ ਜਿਹਾ ਆ ਇਹਨਾਂ ਨੇ ਮੇਰੇ ਭਰਾ ਨੂੰ ਮੇਰੇ ਬਿਰਦਰ ਨੂੰ ਖਤਮ ਕਰ ਦਿੱਤਾ ਮੈਂ ਇਹਨਾਂ ਤੋਂ ਇਨਸਾਫ ਮੰਗਦਾ ਬਸ ਮੈਂ ਇਨਸਾਫ ਲੈਣਾ ਚਾਹੁੰਦਾ ਇਹਨਾਂ ਤੋਂ ਬਸ ਮੇਰੀ ਇੱਕੋ ਹੀ ਮੰਗ ਹੈ ਜੀ ਨਾਲੇ ਕੋਈ ਡਾਕਟਰ ਹੋ ਜੀ ਮੇਰਾ ਨਾਮ ਰਵੀ ਆ ਲੁਧਿਆਣੇ ਰਹਿਣਾ ਆ ਮੇਰਾ ਸਾਡੂ ਸੀਗਾ ਇਹ ਡਰਿੰਕ ਕਰਦਾ ਹੁੰਦਾ ਸੀਗਾ ਇੱਕ ਇੱਕ ਦੋ ਪੈਗ ਲਗਾਉਂਦਾ ਸੀ ਜਦੋਂ ਇਹਨੂੰ ਕੋਈ ਥੋੜੀ ਬਹੁਤ ਤਕਾਬੜ ਹੁੰਦੀ ਸੀ ਅੱਜ ਜਾਨੇ ਸਵੇਰੇ ਕਿਤੇ ਡਰਿੰਕ ਕੀਤੀ ਆ ਇੱਕ ਪੈਗ ਲਾਇਆ ਘਰਦਿਆਂ ਨੂੰ ਕਿਹਾ ਵੀ ਮੇਰੀ ਲੱਤਾਂ ਬਾਹ ਬਹੁਤ ਦੁਖਦੀਆਂ ਨੇ ਇਹ ਹਸਪੀਟਲ ਲੈ ਕੇ ਆਇਆ ਡਾਕਟਰ ਨੂੰ ਸਾਰੀ ਗੱਲ ਦੱਸੀ ਆ ਵੀ ਉਹਦੀ ਡਰਿੰਕ ਕੀਤੀ ਹੋਈ ਆ ਇੱਕ ਪੈਗ ਡਾਕਟਰ ਕਹਿੰਦਾ ਕੋਈ ਡਾਕਟਰ ਨੇ ਐਡਮਿਟ ਕਰਕੇ ਸਾਨੂੰ ਨਹੀਂ ਪਤਾ ਕਿਹੜਾ ਇੰਜੈਕਸ਼ਨ ਲਾਇਆ ਕਿਹੜਾ ਨਹੀਂ 15-20 ਮਿੰਟਾਂ ਮਗਰੋਂ ਕੁੜੀ ਦਾ ਫੋਨ ਆ ਗਿਆ ਕਹਿੰਦੀ ਉਹ ਨੀਲਾ ਪੈ ਗਿਆ ਸਾਰਾ ਹੁਣ ਵੀ ਤੁਸੀਂ ਅੰਦਰ ਜਾ ਕੇ ਦੇਖ ਲਓ ਉਹਦੀ ਡੈੱਡ ਬੋਡੀ ਉਹਦੇ ਹੱਥ ਪੈਰ ਸਾਰੇ ਨੀਲੇ ਪਏ ਆ ਇਹ ਸਰੀਰ ਠੰਡਾ ਪਿਆ ਬਿਲਕੁਲ ਮੁੰਡੇ ਦੇ ਸਾਰੇ ਹੱਥ ਪੈਰ ਨੀਲੇ ਪਏ ਆ ਮੂੰਹ ਨੀਲਾ ਪੈ ਰਿਹਾ ਉਹਦਾ ਡਾਕਟਰ ਕਹਿੰਦਾ ਜੋ ਕਰਨਾ ਕਰ ਲਓ ਕਹਿੰਦਾ ਅਸੀਂ ਤਾਂ ਟ੍ਰੀਟਮੈਂਟ ਕੀਤਾ ਸੀ ਸਾਨੂੰ ਕੀ ਪਤਾ ਇਹ ਹੋਣਾ ਆ ਦੱਸੋ ਮੰਗ ਇਹ ਕਹਿੰਦੇ ਆ ਡਾਕਟਰ ਦੇ ਬੰਦੀ ਕਾਰਵਾਈ ਹੋ ਗੇ ਪਤਾ ਤਾਂ ਲੱਗੇ ਵੀ ਹੁਣ ਕੀਤਾ ਕੀ ਇੰਜੈਕਸ਼ਨ ਕਿਹੜਾ ਲਾਇਆ ਵੀ ਜਿਹਦੇ ਨਾਲ ਮੁੰਡਾ ਹੀ ਨੀਲਾ ਪ 30-31 ਸਾਲ ਦੀ ਉਮਰ ਦਾ ਜਵਾਨ ਦੋ ਸਾਲ ਨੂੰ ਰਿਪੋਰਟ ਮੈਂ ਪਹਿਲ ਦੇ ਧਾਰਤੀ ਜੀ ਇਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਇਲਾਜ ਸ਼ੁਰੂ ਹੋ ਗਿਆ ਟੈਸਟ ਹੋਣੇ ਚੱਲ ਗਏ ਟਾਈਮ ਹੀ ਰਿਪੋਰਟਾਂ ਆਈਆਂ ਨਹੀਂ ਸੀਗੀਆਂ ਪੇਸ਼ੈਂਟ ਜਿਹੜਾ ਸੀਗਾ ਉਹਦੇ ਟੈਂਡੈਂਸ ਜਿਹੜੇ ਸੀਗੇ ਉਹਨਾਂ ਨੇ ਐਮਰਜੈਂਸੀ 'ਚ ਰੋਲ ਅਪ ਆਤਾ ਮੈਂ ਜਾ ਕੇ ਦੇਖਿਆ ਤਾਂ ਮਰੀਜ਼ ਦੇ ਮੂੰਹ ਤੋਂ ਛਾਗ ਆ ਰਹੀ ਸੀ ਇਹ ਹੈ ਕਿ ਪੇਸ਼ੈਂਟ ਜਿਹੜਾ ਹੈ ਉਹ ਕਾਰਡੀਓਕ੍ਰੈਸ਼ ਨੂੰ ਦੀ ਡੈਥ ਹੋ ਗਈ ਜਦੋਂ ਜੋ ਤੱਕ ਟੀਕੇ ਦਾ ਸਵਾਲ ਹੈ ਦੇਖੋ ਜੀ ਕੋਈ ਵੀ ਦਵਾਈ ਜਿਹੜੀ ਹੈ ਉਹ ਡਰਗ ਕੰਟਰੋਲ ਪਾਸ ਕਰਕੇ ਸਾਡੇ ਕੋਲ ਭੇਜਦਾ ਹੈ ਮੈਂ ਮੈਡੀਸਟਨ ਦਾ ਡਾਕਟਰ ਹਾਂ ਮੇਰੇ ਸਾਹਮਣੇ ਕੋਈ ਵੀ ਦਵਾਈ ਮਰੀਜ਼ ਨੂੰ ਐਸੀ ਨਹੀਂ ਲਾਈ ਗਈ ਜਿਹਦੇ ਨਾਲ ਉਹਦਾ ਮਰੀਜ਼ ਦਾ ਜਿਹੜਾ ਹੈ ਜਿਦ ਨੀਲਾ ਪਵੇ ਜਾਂ ਟੀਕਾ ਕੋਈ ਮੈਡੀਸਨ ਦਾ ਡਾਕਟਰ ਜਿਹੜਾ ਐਮਡੀ ਮੈਡੀਸਟਨ ਹੈ ਉਹ ਟੀਕਾ ਕੋਈ ਮਰੀਜ਼ ਨੂੰ ਗਲਤ ਲਾ ਦੇ ਇਹ ਸਾਨੂੰ ਪਤਾ ਲੱਗਾ ਸੀ ਕਿ ਕੋਈ ਪੰਕਜ ਨਾਮ ਦਾ ਵਿਅਕਤੀ ਹੈ ਗੜਸ਼ੰਕਰ ਦਾ ਉਹ ਕਿਤੇ ਬਿਮਾਰ ਸੀ ਸਵੇਰੇ ਨੂੰ ਰਮਨਦੀਪ ਹਸਪੀਟਲ ਦੇ ਦਾਖਲ ਕਰਾਇਆ ਸੀਗਾ ਚੰਡੀਗੜ੍ਹ ਰੋਡ ਦੇ ਉੱਤੇ ਉਹਦੀ ਡਿਊਰਿੰਗ ਜਿਹੜੀ ਆ ਆਪਣੇ ਇਲਾਜ ਦੀ ਮੌਤ ਹੋ ਗਈ ਆ ਹੁਣ ਘਰ ਵਾਲਿਆਂ ਦਾ ਇਹ ਇਹਨਾਂ ਦਾ ਇਹ ਆ ਵੀ ਕੀ ਇਹਨਾਂ ਨੇ ਡਾਕਟਰ ਸਾਹਿਬ ਦੀ ਨਗੇਲੀ ਨਾਲ ਸਾਡਾ ਬੰਦਾ ਮਰਿਆ ਅਸੀਂ ਉਹਨਾਂ ਦੀ ਡੈੱਡ ਬੋਡੀ ਆਪਣੇ ਲੈ ਕੇ ਕਬਜ਼ੇ ਦੇ ਵਿੱਚ ਉਹਦਾ ਪੋਸਟਮਾਰਟਮ ਕਰਾ ਕੇ ਪਤਾ ਕਰਾਂਗੇ ਕਿ ਜੇ ਡਾਕਟਰ ਹੀ ਨਗੇਲੀ ਹੋਊਗੀ ਆਪਾਂ ਡਾਕਟਰ ਤੇ ਪਰਚਾ ਦੇਾਂਗੇ